ਤੇ ਅੱਜ ਚੱਲੇ ਆਪਣੇ ਜੀਤੇ ਬਾਈ ਕੋਲੋਂ ਤੇ ਚੱਕਣਾ ਹੈ ਪਹਿਲਾਂ ਚੰਦ ਬਾਈ ਨੂੰ, ਤੇ ਮੈਂ ਕਿਹਾ ਨਾਲ ਦੀ ਨਾਲ vlog ਬਣਾਉਂਦੇ ਆ ਹਨਾ, ਦੇਖਦੇ ਆ ਕਿਆ ਕਿਆ ਹੁੰਦਾ ਆ ਅੱਜ, ਕਿੱਦਾਂ ਦਿਨ ਨਿਕਲਦਾ ਆ ਹਨਾ। ਹਾਂਜੀ ਬਾਬਿਓ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel ਤੇ। ਤੇ ਵੀਡੀਓ ਦੇਖਣ ਤੋਂ ਪਹਿਲਾਂ ਮੇਰਾ ਭਰਾ ਹਨਾ vlog ਨੂੰ ਲਾਈਕ ਕਰ ਦਿਆ ਕਰੋ ਤੇ ਵੀਡੀਓ ਲਾਈਕ ਕਰ ਦਿਆ ਕਰੋ, ਤੇ ਜੇ ਵਧੀਆ ਲੱਗਦੀ ਹੁੰਦੀ ਤਾਂ ਕਮੈਂਟ ਸ਼ੇਅਰ ਸ਼ੁਰੂ ਵੀ ਕਰ ਦਿਆ ਕਰੋ। ਤੇ ਅੱਜ ਵਿਹਲੇ ਸੀਗੇ, ਮੈਂ ਕਿਹਾ ਨਾਲੇ ਚਲੋ vlog ਬਣਾ ਲਏ। ਸਿਲੰਡਰ ਭਰਾਉਣਾ ਸੀਗਾ, ਸਿਲੰਡਰ ਭਰਾਉਣ ਚੱਲੇ ਆ, ਸਿਲੰਡਰ ਦਾ vlog ਚੱਲੂ ਹੈ। ਸਿਲੰਡਰ ਭਰਾਉਣ ਚੱਲੇ ਆ 12-13 ਕਿਲੋਮੀਟਰ ਦੂਰ, ਉਹ ਵੀ ਤੁਹਾਨੂੰ ਦੱਸੂਗਾ ਮੈਂ ਕਿੱਦਾਂ ਕਿੱਦਾਂ ਕਿਆ ਸਿਸਟਮ ਆ। ਤੇ ਪਹਿਲਾਂ ਚੱਕਣਾ ਆਪਣੇ ਚੰਦ ਬਾਈ ਨੂੰ, ਸੋਨੂ ਨੂੰ, ਤੇ ਉਹਦੇ ਬਾਅਦ ਚ ਜਾਣਾ ਆਪਣੇ ਜੀਤੇ ਬਾਈ ਕੋਲ ਨੂੰ, ਸਾਵੇ ਨੂੰ, ਉੱਥੋਂ ਸਿਲੰਡਰ ਲੈ ਕੇ ਆਉਣਾ ਹੈ। ਸਿਲੰਡਰ ਭਰਾਉਣ ਦਾ ਐਡੀ ਦੂਰ ਤੇ ਰਹੀਏ ਨਾ, ਪਤਾ ਕਿਆ, ਮੈਂ ਹਾਲੇ ਤੱਕ ਕਾਪੀ ਬਣਾਈ ਨਹੀਂ, 10-12 ਸਾਲ ਤੋਂ ਇੱਦਾਂ ਲੈਂਦਾ ਯਾਰਾਂ ਦੋਸਤਾਂ ਦੀ ਕਾਪੀਆਂ ਤੇ ਸਿਲੰਡਰ। ਬਸ ਘੋਲ ਕੀਤੀ ਹੋਈ ਇੱਕ ਗੱਲ, ਕੁਛ ਨਹੀਂ, ਬਸ ਟਾਈਮ ਘੋਲ ਕੀਤੀ, ਉਹ ਕਾਪੀ ਆਪਣੀ ਬਣਾ ਲੈਣੀ ਆ। ਯਾਰਾਂ ਦੋਸਤਾਂ ਦੇ ਕਾਪੀ ਦੇ ਸਿਲੰਡਰ ਭਰਾਉਣਾ ਉਹਨਾਂ। ਤੇ ਹੁਣ ਚੱਲੇ ਆ ਜੀਤੇ ਬਾਈ ਕੋਲ ਨੂੰ ਸਿਲੰਡਰ ਚੱਕਣ ਨਵਾਂ। ਪਹੁੰਚ ਗਏ ਆ ਬਾਬੇ ਉਹ ਪਿੰਡ ਜਗਤਪੁਰ ਹੈ, ਆਪਣੇ ਸੋਨੂ ਬਾਈ ਨੂੰ ਚੱਕ ਲਈਏ ਹੈ। ਦੁਪਹਿਰਾ, ਦਿਨ ਦਾ ਦੁਪਹਿਰਾ ਆ, 12:30, 1 ਵੱਜ ਗਿਆ। ਚੰਦ ਬਾਈ ਨੇ ਕਹਿਣਾ ਦੁਪਹਿਰ ਨੂੰ ਖੱਜਲ ਕਰਿਆ ਕਰ ਤੂੰ ਹੈ। ਆ ਜਾ ਬਾਈ ਚੰਦ ਬਾਈ, ਕਿੱਥੇ ਰਹਿ ਗਿਆ? ਦੁਪਹਿਰ ਦਾ 1 ਵਜਿਆ, ਧੁੱਪ ਬਹੁਤ ਆ ਮਿੱਤਰਾ। ਲੈ ਵੀ ਆ ਗਿਆ ਸਾਡਾ ਚੰਦ ਬਾਈ ਹੈ, ਸੋਨੂ ਚੰਦ ਬਾਈ। ਇਹ ਆ ਬ్రో, ਚੰਦ ਬ్రో ਸਾਡਾ ਹੈ। ਵੀਡੀਓ ਔਨ ਨਹੀਂ ਕੀਤੀ, ਮੈਂ ਪਹਿਲਾਂ ਕਹੀ ਜਾਂਦਾ ਮੈਂ, ਇਹ ਸਾਡਾ, ਇਹ ਆ ਬਾਬੇ ਸਾਡਾ ਚੰਦ ਬ్రో ਹੈ।
ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹਾਲ?
ਵਧੀਆ ਵਧੀਆ ਸਾਡੇ ਭਰਾਵਾਂ ਦਾ ਹੈ। ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਬਹੁਤ ਬਹੁਤ ਫੇਰ ਤੋਂ ਸਵਾਗਤ ਕਰਦਾ ਨੇ ਹੈ।
ਹੋਰ ਓਏ। ਹਾਂ,
ਚੰਦ ਬਾਈ ਨੂੰ ਚੱਕ ਲਿਆ ਆਪਾਂ ਸਿਖਰ ਦੁਪਹਿਰੇ ਹੈ। ਹੁਣ ਲੈ ਸੁੱਤਾ ਪਿਆ ਸੀ ਚੰਦ ਬਾਈ, ਹੁਣ ਚੱਕ ਲਿਆ ਚੰਦ ਬਾਈ ਨੂੰ ਹੈ।
ਹੋਰ ਸੁੱਤਾ ਪਿਆ ਭਰਾ ਮੈਂ ਤਾਂ।
ਮੈਂ ਘੁਮਾਣੇ ਆ ਚੰਦ ਬਾਈ ਨੂੰ ਹੈ ਪਿੰਡ ਅਟਾਲ ਮਜਾਰੇ।
ਹੋਰ ਪਿੰਡਾਂ ਪਿੰਡਾਂ 'ਚ ਚੱਲ ਜਾਣਾ ਆਪਾਂ ਹਨਾ, ਵਿੱਚ ਵਿੱਚ ਚੱਲਦੇ।
ਸਹੀ ਗੱਲ ਆ, ਸਹੀ ਗੱਲ ਆ। ਹੋਰ ਹੋਰ ਲੈ ਵੀ ਹੁਣ ਨਿਕਲ ਗਏ ਆਪਣੇ ਜੀਤੇ ਬਾਈ ਕੋਲ ਨੂੰ।
ਫਿਰ ਕਣਕ ਵੱਢ ਹੁੰਦੀ ਸਵੇਰ ਦੀ।
ਕਣਕ ਲਿਬੜਿਆ ਨਹੀਂ ਭਾਈ ਹਲੇ। ਸਿਲੰਡਰ ਯਾਰ ਟੱਪੀ ਜਾਂਦਾ ਸੀ, ਹੁਣ ਸਾਡਾ ਸੋਨੂ ਬਾਈ ਨੇ ਸਕੀਮ ਲੜਾਈ ਆ, ਕਹਿੰਦੇ ਟਕ ਟਕ ਕਰੀ ਜਾਂਦਾ ਸੀ ਵਿੱਚ ਪਿਆ, ਟਕ ਟਕ ਇੱਧਰ ਇੱਧਰ ਖੜਾਕੇ ਹੋਈ ਜਾਂਦਾ ਸੀ। ਬਾਈ ਨੇ ਲੱਕ ਤੇ ਪੱਥਰ ਪੱਕਾ ਪੈਂਚਰ ਲਾਤਾ ਹੈ। ਲੈ ਹੁਣ ਨਹੀਂ ਹਿੱਲੂ ਭਾਜੀ, ਜਿਆਦਾ ਕੜਾ ਚੱਕੜਾ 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 ਚ ਹੋਈ ਜਾਂਦੇ ਸੀ।
ਦੋਨੇ ਪਾਸੇ ਵੱਜਦਾ ਨਾ ਤੇ ਕੱਕ ਚੁੱਕੀ ਤੇ ਡੈਮੇਜ ਕਰ।
ਸਹੀ ਗੱਲ ਆ ਭਾਜੀ। ਉਹ ਜੀਤੇ ਬਾਈ ਦਾ ਫੋਨ ਆਈ ਜਾਂਦਾ ਹੈ, ਪਿੰਡ ਵਿਛੌੜੀ ਪਹੁੰਚ ਗਏ ਹੈ। ਜੀਤੇ ਬਾਈ ਨੇ ਸਾਨੂੰ ਇੱਥੇ ਸਿਲੰਡਰ ਖਾਲੀ ਫੜਾਤਾ ਗੱਡੀ ਵਾਲੇ ਨੂੰ ਹੈ। ਹੁਣ ਘਰ ਨੂੰ ਚੱਲਦੇ, ਸਿਲੰਡਰ ਚੱਕਦੇ ਹੈ। ਸਾਡਾ ਜੀਤਾ ਭਾ ਹੈ, ਚੋਬਰ ਅਟਾਲ ਮਜਾਰੀ ਹੈ।
ਅੱਛਾ ਅੱਛਾ, ਮੈਂ ਕਿਹਾ ਇੱਥੇ ਰਹਿ
ਸਾਡਾ ਐਵੇਂ ਮਿੱਤਰ ਹੈ, ਪਹੁੰਚ ਗਏ ਆ ਪਿੰਡ ਅਟਾਲ ਮਜਾਰੀ ਜੀਤੇ ਬਾਈ ਕੋਲ ਹੈ, ਜੀਤੇ ਚੋਬਰ ਕੋਲ। ਸਿਲੰਡਰ ਲੈਣ ਦੇਖੋ ਕਿੱਥੇ ਪਹੁੰਚੇ ਹੈ। ਲੈ ਵੀ ਮਿੱਤਰਾ, ਜੀਤੇ ਬਾਈ ਕੋ ਆਪਾਂ ਤੁਰ ਪਏ ਸੀਗੇ ਹੈ। vlog ਬਣਾਉਣ ਦਾ ਚੇਤਾ ਹੀ ਭੁੱਲ ਜਾਂਦਾ ਯਾਰ, vlog ਹੀ ਬਣਾਉਣਾ।
ਹਾਂ, ਉਹ ਲਾਈਟਾਂ ਮਾਰਦਾ
ਉਸ ਤੋਂ ਬੱਸਾਂ ਵਾਲੀ ਲਾਈਟਾਂ ਮਾਰੀ ਜਾਂਦੇ ਬਾਬਿਓ। ਅਸੀਂ ਨਾ ਮਤਲਬ ਸਾਵੇ ਤੋਂ ਤੁਰੇ, ਸਾਨੂੰ 25 ਕੁ ਬੱਸਾਂ ਟੱਕਰ ਗਈਆਂ।
ਇੱਥੇ ਘਰੇ ਸਾਈਡ ਪਰ
ਇੰਨੀਆਂ ਬੱਸਾਂ ਟੱਕਰੀ ਜਾਂਦੀਆਂ, ਕਦੇ ਅਸੀਂ ਗੱਡੀ ਖੇਤ ਲਾ ਕੇ ਬਚਾਣੇ, ਕਦੇ ਕਿਤੇ ਕਦੇ ਕਿਤੇ, ਪਤਾ ਨਹੀਂ ਕਦੇ ਨਹੀਂ ਬੱਸਾਂ ਕਰੀ ਜਾਂਦੀਆਂ ਸਕੂਲ ਵਾਲੀਆਂ ਇਕੱਠੀਆਂ ਹੀ ਛੱਡਦੇ।
ਸਕੂਲ ਵਾਲੇ ਇਕੱਠੀਆਂ ਹੀ ਛੱਡਦੇ ਹੋਏ।
ਦੋ ਦਿਨ ਬਾਅਦ ਗੱਡੀ ਖੇਤ ਚਲਾ ਕੇ ਬੱਸ ਲੰਘਾਈ। ਆਨੇ ਪਏ ਵਾਪਸ ਪਿੰਡ ਨੂੰ, ਉਧਰ ਭਈਏ ਉਡੀਕਦੇ ਨੂੰ ਰੱਸੀਆਂ ਰੁੱਸੀਆਂ ਦੇਣੀਆਂ ਹੈ।
ਭਈਆ ਡੀਕ ਰਹਾ ਹੈ, ਕਹਿੰਦਾ ਭਰੀ ਬੰਨਣੀ ਹੈ।
ਭਈਆ ਉਡੀਕ ਰਹਾ ਹੈ।
ਬਰੀ ਬਾਂਧੇਗਾ ਕਹਿੰਦੇ।
ਬਰੀ ਬੰਨੇਗਾ।
ਸਹੀ ਗੱਲ ਆ, ਸਹੀ ਗੱਲ, ਸਹੀ ਗੱਲ।
ਚੱਲ ਕਢਾਏਂਗੇ, ਮੰਡੀ ਕੋ ਜਾਏਂਗੇ।
ਹਾਂ, ਬਾਕੀ ਬਾਬੇ ਤੁਹਾਡਾ ਨਿਬੜ ਗਿਆ ਸਾਰਿਆਂ ਦਾ ਕਣਕਾਂ ਦਾ। ਏਦਾਂ ਹੀ ਆ ਫੇਰ ਬੰਦੇ ਬਿਜ਼ੀ ਲੱਗਦੇ, ਤਾਂ ਹੀ ਬਲੌਗ ਤੇ ਘੱਟ ਆਉਂਦੇ ਭਰਾ ਹੁਣ।
ਜੱਟਾਂ ਦੇ ਮੁੰਡੇ ਬਿਜੀ ਰਹਿੰਦੇ ਹੁੰਦੇ।
ਸਹੀ ਬਾਤ ਹੈ, ਸਹੀ ਬਾਤ ਹੈ। ਨਹੀਂ ਯਾਰ ਭਾਈ, ਸਾਰੇ ਬਿਜ਼ੀ ਐ, ਐਸੀਆਂ ਦੇ ਬਿਜ਼ੀ ਰਹਿੰਦੇ ਆ ਯਾਰ।
ਹਾਂ।
ਸਾਡੇ ਭਰਾ ਆ ਸਾਰੇ ਯਾਰ ਭਾਈ, ਸੈਣੀ, ਐਸੀ, ਜੱਟ, ਲਵਾਣੇ।
ਉਹਦਾ ਮਤਲਬ ਆਹ ਦਿਨਾਂ ਚ ਆਇਆ, ਆਹ ਦਿਨਾਂ ਚ ਮਤਲਬ।
ਹਾਂ, ਬਿਲਕੁਲ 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 ਬਿਲਕੁਲ।
ਹੁਣ ਤੇਰੇ ਸਾਹਮਣੇ ਭੂਤਨੀ ਘੁੰਮੀ ਪਈ 15 ਦਿਨ। ਤੂੜੀ ਚੱਕ ਲਓ, ਕਣਕ ਕਢਾ ਲਓ, ਤੂੜੀ ਚੱਕ ਲਓ ਜਾਂ ਮੰਡੀ ਜਾਇਓ ਬਸ।
ਸਹੀ ਗੱਲ ਆ, ਸਹੀ ਗੱਲ ਆ। ਬਿਲਕੁਲ ਬਿਲਕੁਲ। ਬਹੁਤ ਯਾਰ ਟਫ ਲਾਈਫ ਹੈ ਇਹਦਾ, ਧੁੱਪ 'ਚ ਕੰਮ ਕਰਨਾ ਬਈ ਬਹੁਤ, ਹੈਨਾ। ਅਸੀਂ ਤਾਂ ਏਸੀ 'ਚ ਬੈਠੇ ਗੱਲਾਂ ਮਾਰੀ ਜਾਂਦੇ ਆ, ਜਿਹੜੇ ਭਰਾ ਕਰਦੇ ਆ ਉਹਨਾਂ ਨੂੰ ਪਤਾ ਹੈ। ਠੀਕ ਨੀ ਭਾਜੀ, ਕਿਆ ਬੀਤਦੀ ਆ।
ਬਿਲਕੁਲ ਜੀ ਬਿਲਕੁਲ। ਸਾਡੇ ਕੋਲ ਤਾਂ ਆਪ ਸਾਡਾ ਹਰਾਮੀ ਹੋਇਆ ਭੈਣ ਚੋ ਭਾਈ ਇਹ ਕਰਦੇ ਦੇਖ ਲਓ।
ਸਹੀ ਗੱਲ ਆ, ਸਹੀ ਗੱਲ ਆ।
ਆਪ ਵੜਨੀ ਚਾਹੀਦੀ ਸੀ ਤਾਂ ਅੱਗੇ ਆਪੇ ਵੜਦੇ ਹੁੰਦੇ ਸੀ।
ਹਾਂ ਹਾਂ, ਬਿਲਕੁਲ ਆਪ ਕਰਨਾ ਚਾਹੀਦਾ। ਕਿ ਮੈਂ ਉਹ ਵੀਡੀਓ ਦੇਖਦਾ ਸੀ ਕਿ ਇੰਸਟਾਗ੍ਰਾਮ ਤੇ ਭਾਈ, ਇੱਕ ਬਾਬੇ ਨੇ ਭਾਈ, ਇੱਕ ਬਾਬੇ ਨੇ ਪੂਰੀ ਦਿਹਾੜੀ 'ਚ ਕਿੱਲਾ ਵੱਢਤਾ।
ਅੱਗੇ ਯਾਰ ਆਪੇ ਵੜਦੇ ਹੁੰਦੇ ਘਰ ਦੇ। ਯਾਰ ਵੱਢਦੇ ਅੱਗੇ ਵੱਢਦੇ ਹੁੰਦੇ ਸੀ।
60 62 ਸਾਲ ਦੀ ਉਮਰ ਹੋਣੀ ਸੀ, 65 ਸਾਲ ਦੀ, ਦੇਖ ਲਓ।
ਫੇਰ ਤੈਨੂੰ ਕਹਿੰਦਾ ਕਿ ਆਪੇ ਘਰ ਦੇ ਵੱਢਦੇ ਹੁੰਦੇ ਸੀ, ਮੈਂ ਆਪਣੇ ਉਹ ਯਾਦ ਹੋ ਜਵੇ ਆਪੇ ਵੱਢਦੇ ਨੇ ਨਾਲ ਇੱਕ ਵਾਰੀ ਦੋ ਤਿੰਨ ਵਾਰੀ ਵਢਾਈ ਮੈਂ ਪਹਿਲਾਂ ਪਹਿਲਾਂ।
ਹਾਂ, ਹੁਣ ਸੌ ਜਾਨ ਪੈਣ ਲੱਗ ਪਈ ਉਹਨਾਂ, ਅਸੀਂ ਦੂਜਾ ਕਰੀ ਜਾਂਦੇ।
ਔਰ ਪੰਜ ਛੇ ਜਣੇ ਹੋਏ ਤੇ ਘਰ ਦੇ ਅਸੀਂ, ਚੱਲ ਵੱਢ ਲੈਣੀ ਆਪਣੀ ਜਿੰਨੀ ਕੁ ਹੁੰਦੀ ਸੀ।
ਹਾਂ ਹਾਂ ਹਾਂ, ਸਹੀ ਗੱਲ ਆ, ਸਹੀ ਗੱਲ ਆ।
ਨਾਲੇ ਨਾ ਕੋਈ ਟੈਨਸ਼ਨ ਭੈਣ ਜਦ ਹੋਣੀ ਜਦੇ ਵੱਢ ਲੈਣੀ।
ਨਾਲੇ ਸਰੀਰ ਐਕਟਿਵ ਰਹਿੰਦਾ ਸੀ ਬੰਦੇ ਦਾ।
ਹਾਂ ਪਹਿਲਾਂ ਭਈਆਂ ਮਾਰ ਘੁੰਮੋ ਭੈਣ ਚੋਦ 10 ਦਿਨ।
ਉਹ 36 ਤਰ੍ਹਾਂ ਦੀਆਂ ਬਿਮਾਰੀਆਂ ਲੱਗ ਗਈਆਂ ਸਰੀਰ ਨੂੰ, ਕਿਉਂ ਕੰਮ ਕੋਈ ਕਰਦੇ ਨਹੀਂ, ਵਿਹਲੇ ਰੋਟੀਆਂ ਖਾਈ ਜਾਂਦੇ ਆ, ਏਸੀ ਬੈਠੇ ਰਹਿੰਦੇ ਆ।
ਸਹੀ ਗੱਲ ਆ।
ਹੈਂ
ਲੋ ਲਾਈਫ ਸੌਖੀ ਹੋ ਗਈ ਹੁਣ।
ਲੈ ਵੇ ਮਿੱਤਰਾ, 3 ਵੱਜ ਗਏ ਹੈ, ਪਹੁੰਚ ਗਏ ਪਿੰਡ ਜਗਤਪੁਰ ਤੇ ਸੋਨੂ ਬਾਈ ਦੀ ਕਣਕ ਨਿਕਲਣ ਲੱਗੀ ਹੋਈ ਇੱਥੇ ਕਾਮੇ ਦੇ ਖੇਤਾਂ ਤੇ ਹੈ। ਇਹ ਕਾਮੇ ਉਹਨਾਂ ਦੇ ਖੇਤ ਆ ਆਪਣੇ, ਕਾਮੇ ਦੀ ਮੋਟਰ ਆ। ਪਿੰਡ ਜਗਤਪੁਰ ਪਹੁੰਚ ਗਏ ਬਾਬੇ ਉਹ 3 ਵਜੇ। ਰਾਣੀ ਖੜੀ ਹੈ ਲਿਚ ਲਿਚ ਕਰਦੀ ਹੈ। ਓਏ ਹੋਏ, ਰੱਸੀਆਂ ਰੱਸੀਆਂ ਲੱਭਣ ਲੱਗੇ ਹੋਏ ਹੈ। ਕਿੱਥੇ ਕਿਹਨੇ ਰੱਖੀਆਂ ਕਾਮੇ ਨੇ ਇੱਥੇ?
ਓ ਯਾਰ ਹੈ ਨਹੀਂ ਇੱਥੇ ਭੈਣ ਚੋਦ।
ਨਹੀਂ, ਕਾਮੇ ਨੇ ਰੱਖੀਆਂ ਸੀ ਭਾਈ।
ਆਹੋ
ਆ ਕਾਮੇ ਨੇਪਾਲੀ ਸਾਡੇ ਦੇ ਕੰਮ ਦੇਖ ਲਓ, ਰੱਸੀਆਂ ਕਿੱਥੇ ਰੱਖੀਆਂ ਤੂੜੀ ਦੇ ਵਿੱਚ ਹੈ। ਉਹ ਬਾਈ ਸਾਡਾ ਲੱਭਣ ਲੱਗਿਆ ਹਨੇਰੇ 'ਚ ਹੈ।
ਇੱਧਰ ਬੋਲ ਜਾਂਦੇ ਮੁੜ ਕੇ ਤੂੰ ਤਾਂ ਲੈ ਨਾ ਜਾਵੇ।
ਸਹੀ ਗੱਲ ਆ, ਸਹੀ ਗੱਲ ਆ। ਲੁਕੋ ਕੇ ਰੱਖੀਆਂ, ਕੋਈ ਲੈ ਨਾ ਜਾਵੇ ਹੈ। ਸੀਕਰੇਟ ਗੱਲਾਂ ਹੈ, ਮੈਂ ਦੱਸਤੀਆਂ ਬਲੌਗ 'ਚ। ਲੈ ਜਾਓ ਲੈ ਜਾਓ, ਜਿਹਨੇ ਚੱਕ ਕੇ ਲੈ ਜਾਣੀਆਂ। ਕਾਮੇ ਦੀ ਮੋਟਰ ਆ, ਇੱਥੇ ਤੂੜੀ 'ਚ ਰੱਸੀਆਂ ਪਈਆਂ ਹੁੰਦੀਆਂ। ਲੈ ਜਾਓ ਲੈ ਜਾਓ, ਜਿਹਨੇ ਲੈ ਜਾਣੀਆਂ।
ਭੈਣ ਚੋਦ ਕਿੰਨੀਆਂ ਨੱਪੀਆਂ ਮੈਂ ਲੈ ਜਾ ਤੂੰ।
ਹਾਂ ਹਾਂ, ਖਜ਼ਾਨਾ ਦੱਬਿਆ।
ਅਰੇ ਯਾਰ ਚੋਰ
ਇਹ ਨੇਪਾਲੀ ਸਿਰਾ ਹੀ ਆ ਸਾਡਾ ਨੇਪਾਲੀ ਭਾਜੀ। ਕੋਈ ਰੱਸੀ ਨਿਕਲੀ ਕਾਮੇ ਦੀ ਮੋਟਰ ਤੋਂ।
ਕਿੱਥੇ ਰੱਖੀਆਂ ਮੈਂ ਇੱਥੇ ਤੂੰ?
ਕਾਮੇ ਨੂੰ ਫੋਨ ਲਾਇਆ ਵਾ ਹੁਣ।
ਭਰਾਵਾ ਜਿਹੜੀ ਮੋਟਰ ਵੱਲ ਨੂੰ ਜਿਹੜੀ ਕੰਧ ਹੈ ਨਾ, ਉਹਦੇ ਨਾਲ ਹੀ ਤੂੜੀ ਪਈ ਤੁਹਾਡੀ ਥੋੜੀ ਜਿਹੀ, ਬਾਕੀ ਕਿਤੇ ਤੂੜੀ ਹੈ ਨਹੀਂ, ਹੈ ਹੀ ਨਹੀਂ।
ਇੱਕ ਰੱਸੀ ਨੀ ਲੱਭੀ ਤੇਰੀ ਮੋਟਰ ਤੋਂ, ਇੱਕ ਰੱਸੀ।
ਦੇਖ ਲੈ ਫੋਲ ਲਈਆਂ ਮੈਂ।
ਮੈਂ ਤਾਂ vlog 'ਚ ਭਰਾਵਾਂ ਨੂੰ ਕਹਿ ਤਾ ਵੀ ਰੱਸੀਆਂ ਲੈ ਜਾਓ ਚੱਕ ਕੇ, ਲੱਸੀ ਹੋ ਜਾਣੀ ਮੇਰੀ।
ਹੁਣ ਸ਼ਹਿਰ ਤੋਂ ਲੈਣ ਚੱਲਿਆ ਭਰਾਵਾ ਮੈਂ। ਉਹ ਖੇਤਾਂ ਦੀ ਸ਼ਹਿਰ।
ਲੈ ਵੇ ਬਾਬਿਓ, ਪਹੁੰਚ ਗਏ ਆ ਸ਼ਹਿਰ ਬਲਾਚੌਰ ਹੈ। ਕਾਮੇ ਦੀ ਰੱਸੀਆਂ ਤਾਂ ਸਾਨੂੰ ਲੱਭੀਆਂ, ਅਖੀਰ ਸਾਨੂੰ ਰੱਸੀਆਂ ਨਵੀਆਂ ਲੈਣ ਆਉਣਾ ਪਿਆ ਹੈ। ਤੇ ਉਧਰ ਸਾਡੀ YouTube ਦੀ Payment ਆਈ ਹੋਆ, ਮੈਂ ਕਿਹਾ ਨਾਲੇ ਉਹ ਵੀ ਕਢਾ ਲਈਏ ਹੈ, YouTube ਵਾਲੀ Payment ਹੈ।
ਹੋਰ ਹੋਰ ਇੱਥੋਂ ਕਿਹੜੀ?
ਤੇ ਇੱਥੋਂ ਜਾਓ ਮੋਹਰੇ ਤੋਂ ਕਢਾ ਲੈਣੇ,
ਚੱਲ ਉੱਥੋਂ ਕਢਾ ਲਾਂ, ਸਾਰੇ ਬੈਂਕ ਆਪਣੇ ਹੀ ਆ।
ਸਾਰੇ ਆਪਣੇ ਹੀ ਹੈ, ਇੱਥੋਂ ਕਢਾ ਲੈਣੇ।
ਲਾ ਲਾ ਕੱਢ ਲਾਂ ਬੋਲ ਨੂੰ।
ਉਹ ਸਾਹਮਣੇ ATM ਹੈਗਾ, ਉੱਥੋਂ ਕਢਾ ਲੈ YouTube ਵਾਲੀ ਪੇਮੈਂਟ। ਤੇ ਉਹ ਰੱਸੀਆਂ ਸਾਨੂੰ ਲੈਣ ਆਉਣਾ ਪਿਆ ਸ਼ਹਿਰ ਹੈ। ਨੇਪਾਲੀ ਸਾਡਾ ਕਾਹੇ ਜੋਗਾ ਨਹੀਂ ਹੈਗਾ, ਰੱਸੀਆਂ ਨਹੀਂ ਸਾਂਭ ਸਕਦਾ।
ਕੁੜੀ।
ਆ ਜਾ ਆ ਜਾ ਆ ਜਾ ਆ ਜਾ ਆ ਜਾ। ਲੈ ਵੀ YouTube ਵਾਲੀ ਪੇਮੈਂਟ ਆ ਗਈ ਬਾਬਿਓ। ਹੈ ਸਾਂਭੋ ਹੈ, ਸਾਂਭ ਲਿਓ ਭਾਜੀ ਹੈ ਤੁਸੀਂ ਸਾਹਮਣੇ YouTube ਵਾਲੀ ਪੇਮੈਂਟ।
ਨਾ
ਆ ਜਾ। ਲੈ ਵੀ ਮਿੱਤਰਾ, ਆ ਗਈ YouTube ਵਾਲੀ ਪੇਮੈਂਟ ਹੈ।
ਐਂ ਤੇ ਆਪ ਪਈ ਕੋਈ।
ਦੱਸਣੀ ਨੀ ਆਪਾਂ ਕਿੰਨੀ ਭਾਜੀ ਹੈ, ਦੱਸਣੀ ਹੈਗੀ। Thank you YouTube। ਲੈ ਵੀ ਮਿੱਤਰਾ, ਪੇਮੈਂਟ ਆ ਗਈ ਹੈ। ਸਾਡਾ ਸੋਨੂ ਬਾਈ ਚੱਲਿਆ ਰੱਸੀਆਂ ਲੈਣ ਹੈ। ਭਈਏ ਬੈਠੇ ਆ, ਕਣਕ ਭਰੀਆਂ ਬੰਨਣੀਆਂ ਹੈ। ਸਿਰਾ ਲੱਗਿਆ ਪਿਆ ਬਾਬੇ ਅੱਜ ਤਾਂ ਪੂਰਾ ਹੈ। ਧੁੱਪ ਲਿਛ ਲਿਛ ਕਰਦੀ ਹੈ, ਆਪਾਂ ਛਿਪ ਛਿਪ ਕਰਦੇ ਆ ਧੁੱਪ ਤੋਂ। ਪਾਪਾ ਦੀਆਂ ਪਰੀਆਂ ਪਤਾ ਨੀ ਕਾਹਤੇ ਗੱਭੇ ਖੜ ਗਈਆਂ। ਲੈ ਵੀ ਆ ਗਿਆ ਸਾਡਾ ਸੋਨੂ ਭਾ ਹੈ। ਖੋਲਾਂ ਡਿੱਗੀ ਭਾਈ, ਇੱਕ ਮਿੰਟ ਡਿੱਗੀ ਖੋਲਦਾ ਇੱਕ ਮਿੰਟ। ਲੈ ਵੀ ਰੱਸੀਆਂ ਲੈ ਲਈਆਂ, ਲਿਚ ਲਿਚ ਕਰਦੀਆਂ ਹੈ।
ਇਹ ਵਧੀਆ ਸਮਾਂ ਕੇ ਪਹਿਲਾਂ ਹੋਰ ਲੈਂਦਾ ਹੁੰਦਾ ਸੀ ਬਣ।
ਹਾਂ ਹਾਂ,
ਕਹਿੰਦਾ ਆਹ ਸਾਰੇ ਨਾਲ ਵਧੀਆ, ਕਹਿੰਦਾ ਨਾ ਟੁੱਟਣਾ ਆ।
ਓਕੇ ਰੱਖੋ ਜੂ। ਲੈ ਵੀ ਗੱਡੀ ਆਪਾਂ ਆਹ ਫਾਇਦਾ ਨੋਵਾ ਦਾ ਭਾਈ ਹੈ, ਜੋ ਮਰਜ਼ੀ ਲਾ ਦੋ ਚ ਹੈ।
ਹੋਰ ਸੋਹਣਾ। ਹਾਂ, ਹੋਰ
ਟਰੱਕੇ ਬਣਾਇਆ ਪਿਆ ਇਹ ਤਾਂ ਪੂਰਾ ਆਪਾਂ ਹੈ। ਇਹ ਨੋਵਾ ਨੋਵਾ ਹੀ ਆ ਰਾਣੀ ਹੈ। ਸਿਰਾ ਲੱਗਿਆ ਪਿਆ ਬਾਬੇ ਉਹ ਪੂਰਾ।
ਅਸੀਂ ਸਿੱਧੇ ਸਾਦੇ ਕਿੰਗ ਬਣ ਨਹੀਂ ਆਉਂਦੇ, ਬਸ ਸਬਰ ਐ ਸਾਡਾ ਜੋ ਫਕਰਾਂ ਨਾਲ ਤੂੰ ਹਾਏ ਮੈਥੋਂ ਲਿਖ ਕੇ ਲੈ ਲੈ ਪਛਤਾਏ।
ਤੇ ਸਾਦੇ ਸਿੰਘ ਬਣ ਨਹੀਂ ਆਉਂਦੇ ਸਬਰ ਸਾਡਾ। ਸ਼ਹਿਰ ਬੜਾ ਚੌਰ ਸੁੰਨਾ ਪਿਆ ਹੈ। ਅਸੀਂ ਘੁੰਮਣ ਲੱਗੇ ਭਾਜੀ ਬਾਜੇ ਵਾਂਗੂ ਹੈ ਧੁੱਪ 'ਚ।
ਸਹੀ ਗੱਲ ਆ, ਲੋਕ ਇੱਥੇ ਦੁਪਹਿਰ ਨੂੰ ਹੁਣ ਨਿਕਲਦੇ ਭੈਣ ਚੋ।
ਸਹੀ ਗੱਲ ਆ, ਸਹੀ ਗੱਲ ਆ। ਤੇ ਮੋਹਰੇ ਜੇ ਲੂਹਾਂ ਪੈਣੀਆਂ ਫਿਰ ਤਾਂ ਜਮਾਂ ਨਿਕਲਣਾ ਕਿਸੇ ਨੇ, ਸੜਕ ਐਨ ਸੁੰਨੀ ਆ।
ਹੋਰ ਆਹ ਦੁਕਾਨਾਂ ਤਾਂ ਹੁਣ ਮਠਿਆਈ ਜੀ ਖਰਾਬ ਹੋ ਗਈ ਯਾਰ। ਇਹ ਲੱਡੂ ਲੈ ਕੇ ਗਏਗਾ, ਦੱਸਦੇ ਸੀ, ਕਹਿੰਦੇ ਖਰਾਬ ਹੋ ਗਏ ਲੱਡੂ ਜੰਤ ਵਾਲੇ ਤੋਂ ਭੈਣ ਚੋ।
ਸਹੀ ਗੱਲ ਆ ਬਈ। ਹਾਂਜੀ ਹਾਂਜੀ। ਨਿੱਕੂ ਬਾਈ ਖੜਾ। ਅੱਛਾ ਜੀ।
ਹੋਰ
ਬੰਦਿਆਂ ਤੋਂ ਭਈਆਂ ਤੋਂ ਕੰਮ ਲੈਣਾ ਵੀ ਬਹੁਤ ਔਖਾ ਯਾਰ ਹਨਾ। ਹੁਣ ਕਹਿੰਦੇ ਪਰਸੋਂ ਨੂੰ ਆਉਂਗੇ, 2 ਦਿਨ ਸਾਨੂੰ ਦੇ ਦਿਓ। ਤੇ ਬਾਈ ਦੀ ਹਲੇ 6 ਕਨਾਲਾਂ ਗੜੀ ਖੜੀਆਂ ਤੇ 3.5 ਕਿੱਲੇ ਇੱਥੇ ਖੜੇ ਆ। ਤੇ ਹੁਣ ਚੰਦ ਬਾਈ ਨੂੰ ਕਹਿਣ ਲੱਗਿਆ ਵੀ ਮੇਰੇ ਗੜੀ ਵਾਲੇ ਕੱਢ ਦਿਓ, ਬਾਕੀ ਇੱਕ ਦਿਨ ਰੁੱਕ ਕੇ ਕੱਢ ਦਿਓ। ਹੁਣ ਟਰਾਲੀ ਲੈਣ ਜਾਣਾ, ਟਰਾਲੀ 'ਚ ਭਈਏ ਲੱਦ ਕੇ ਗੜੀ ਛੱਡਣ ਜਾਣੇ ਆ। ਐਦਾਂ ਹੀ ਲਾਈਫ ਆ ਯਾਰ। ਓਏ ਹੋਏ, ਪਰ ਗਰਮੀ ਬਹੁਤ ਮਾੜਾ ਹਾਲ ਯਾਰ ਬਾਹਰ। ਲੈ ਵੇ ਮਿੱਤਰ, ਰਾਣੀ ਲਾਤੀ ਅੰਦਰ ਵੜ ਕੇ ਹੈ। ਹੁਣ ਟਰੈਕਟਰ ਟਰਾਲੀ ਲੈ ਕੇ ਜਾਣਾ ਸੋਨੂ ਬਾਈ ਨੇ ਭਈਏ ਲੈ ਕੇ ਹੈ। ਕੰਮ ਭਈਓ ਭਈਏ ਹੋਇਆ ਪਿਆ, ਕਣਕੋ ਕਣਕੀ ਹੋਇਆ ਪਿਆ ਕੰਮ ਹੈ। ਮੈਂ ਕਿਹਾ ਚੱਲ ਚਾਹ ਚੂ ਪੀ ਕੇ ਮੈਂ ਚੱਲਦਾ ਘਰ ਨੂੰ, ਤੇ ਚੰਦ ਬਾਈ ਨੇ ਚੱਲਣਾ ਭਈਏ ਲੈ ਕੇ ਆ। ਖੜਾ ਝੋਟਾ ਲਿਚ ਲਿਚ ਕਰਦਾ। ਖਲਾਰਾ ਦੇਖ ਲਓ ਹੈ, ਜੱਟਾਂ ਦੇ ਘਰ ਏਦਾਂ ਖਲਾਰਾ ਪਿਆ ਹੁੰਦਾ ਨਾ ਦਿਨਾਂ 'ਚ ਹੈਂ। ਕੰਮ ਕਣਕੋ ਕਣਕੀ ਹੋਇਆ ਪਿਆ ਬਾਬੇ, ਉਹ ਕਣਕੋ ਕਣਕੀ। ਆ ਜਾਓ ਭਾਈ। ਬਹੁਤ ਔਖਾ ਕੰਮ ਆ ਬਾਬੇ, ਉਹ ਜਿਹੜੇ ਕਰਦੇ ਆ ਨਾ ਭਰਾ, ਉਹਨਾਂ ਨੂੰ ਪਤਾ। ਐਨੀ ਧੁੱਪ 'ਚ ਨਾ, ਐਨੀ ਗਰਮੀ 'ਚ ਕਣਕ ਵੱਢਣੀ, ਭਈਆਂ ਤੋਂ ਕੰਮ ਲੈਣਾ। ਭਈਏ ਨਹੀਂ ਯਾਰ ਮਿਲਦੇ, ਹੋਰ ਗੱਲਾਂ ਨਹੀਂ ਗੱਲਾਂ, ਬੰਦੇ ਯਾਰ ਕੰਮ ਵਾਲੇ ਮਿਲਦੇ ਹੀ ਨਹੀਂ, ਕੰਮ ਕਰਕੇ ਰਾਜੀ ਹੈ ਨਹੀਂ ਯਾਰ ਜਨਤਾ। ਪਤਾ ਨਹੀਂ ਕਿੱਦਾਂ ਦਾ ਸਿਸਟਮ ਚੱਲਿਆ। ਟਫ ਲਾਈਫ ਆ ਬਹੁਤ, ਕਿਉਂਕਿ ਆਪਾਂ ਨੂੰ ਤਾਂ, ਮੈਨੂੰ ਤਾਂ ਘੱਟੋ ਘੱਟ ਵੀ 10 ਸਾਲ ਹੋ ਗਏ ਕੰਮ ਕਰ ਨਾ, ਮਤਲਬ ਛੱਡਿਆ ਵਾ ਹਨਾ, ਕਰਦੇ ਨਹੀਂ। ਪਰ ਬਾਈ ਬਹੁਤ ਔਖਾ ਕੰਮ ਆ। ਕਹਿਣਾ ਏਸੀ 'ਚ ਬੈਠ ਕੇ, ਸਾਡੇ ਵਰਗੇ ਪੱਖੇ ਥੱਲੇ ਬੈਠ ਕੇ ਗੱਲਾਂ ਕਰਨੀਆਂ ਬਹੁਤ ਸੌਖੀਆਂ ਆ, ਪਰ ਕੰਮ ਕਰਨਾ ਬਹੁਤ ਔਖਾ ਆ।
ਧੰਨ ਜਿਗਰ ਯਾਰ, ਸਲੂਟ ਆ ਬਾਈ। ਐਨੀ ਧੁੱਪ 'ਚ ਕੰਮ ਕਰਨਾ, ਕੰਮ ਕਰਵਾਉਣਾ ਨਾ, ਬਹੁਤ ਟਫ ਲਾਈਫ ਆ। ਤੇ ਚਲੋ ਵੈਸੇ ਕਰਨਾ ਮਜਬੂਰੀ ਨੂੰ ਪੈਣਾ, ਪੇਟ ਲਈ ਸਭ ਕੁਝ ਬੰਦਾ ਕਰਦਾ ਹੈ, ਕਰਨਾ ਪੈਣਾ ਹੈ ਹਨਾ। ਤੇ ਬਾਕੀ ਵਧੀਆ ਗੱਲ ਯਾਰ, ਕਰਨਾ ਵੀ ਚਾਹੀਦਾ ਹੈ ਨਾ। ਸਾਡੇ ਵਰਗੇ ਤਾਂ ਕੰਮ ਚੋਰ ਹੋਇਆ ਹੈ ਬੰਦਾ, ਵਿਹਲੇ ਬੈਠੇ ਆ ਹਨਾ। ਲੈ ਬਈ ਮਿੱਤਰੋ, ਫਾਈਨਲੀ 4 ਵੱਜ ਗਿਆ। ਸੋਨੂ ਬਾਈ ਭਈਏ ਲੈ ਕੇ ਚੱਲ ਗਿਆ ਆਪਣੇ ਗਲੀ ਨੂੰ, ਖੇਤਾਂ ਨੂੰ, ਤੇ ਆਪਾਂ ਚੱਲੇ ਆਂ ਠੰਡੇ ਠੰਡੇ ਘਰ ਨੂੰ। ਤੇ ਇਹ ਸੀਗਾ ਸੋਹਣਿਓ ਛੋਟਾ ਜਿਹਾ vlog, ਜੇ ਵਧੀਆ ਲੱਗਿਆ ਤਾਂ ਕਰਿਓ subscribe ਚੈਨਲ ਨੂੰ ਜਿਹਨਾਂ ਨੇ ਨਹੀਂ ਕੀਤਾ ਮੇਰੇ ਭਰਾਵਾਂ ਨੇ, ਤੇ ਵੀਡੀਓ ਕਰਿਓ ਲਾਈਕ ਤੇ ਇੱਕ ਪਿਆਰਾ ਜਿਹਾ ਛੱਡ ਦਿਓ ਕਮੈਂਟ ਹੈ। ਤੇ ਬਾਕੀ ਆਪਾਂ ਅੱਤ ਕਰਾਉਂਦੇ ਰਹਿਣਾ ਇਦਾਂ ਹੀ। ਤੇ ਬਾਕੀ ਲਵ you ਸਾਰੇ ਭਰਾਵਾਂ ਨੂੰ, ਸਾਰੀਆਂ ਭੈਣਾਂ ਨੂੰ ਹੈ। ਕੁੜੀ ਜਾਵੇ ਹਾਰਨ ਨੂੰ ਪਤਾ ਨਹੀਂ ਕੀ ਹੁੰਦਾ ਰਹਿੰਦਾ ਆ। ਸੱਤ ਲਵਾਏ ਪਿੱਛੇ ਜਿਹੇ, ਮੈਨੂੰ ਲੱਗਦਾ ਇੱਕ ਅੱਧਾ ਫੇਰ ਬੰਦ ਹੋਇਆ ਵਾ ਹੈ। ਪਤਾ ਨਹੀਂ ਕੀ ਚੱਕਰ ਪੈ ਜਾਂਦਾ ਯਾਰ। ਦੋ ਰਲਿਆਂ ਲੱਗੀਆਂ ਬੜੀਆਂ, ਦੇਖੋ। ਮੈਨੂੰ ਲੱਗਦਾ ਵੀ ਜਿੱਦਾਂ ਫੇਰ ਪੰਜ ਕੇ ਚੱਲਦੇ ਹੁੰਦੇ ਆ। ਇਹ ਪਤਾ ਨਹੀਂ ਕੀ ਚੱਕਰ ਪੈਂਦਾ ਬਾਬੇ, ਕੀ ਚੱਕਰ ਪੈਂਦਾ, ਸਮਝ ਤੋਂ ਬਾਹਰ ਹੋਇਆ ਕੰਮ। ਕਿਉਂ ਇਦਾਂ ਹੁੰਦਾ ਮੇਰੇ ਨਾਲ ਯਾਰ? ਤਾਰਾਂ ਖੁੱਲ੍ਹ ਜਾਂਦੀਆਂ ਕਿ ਹਾਰਨ ਖਰਾਬ ਹੋ ਜਾਂਦੇ, ਕੀ ਚੱਕਰ ਪੈ ਜਾਂਦਾ ਯਾਰ? ਸਾਰੇ ਭਰਾਵਾਂ ਦੇ ਹਾਰਨ ਸੈੱਟ ਰਹਿੰਦੇ ਮੇਰੇ ਨਾਲ ਦੇ, ਜਿੰਨੀਆਂ ਗੱਡੀਆਂ ਲੱਗੇ ਹੋਏ, ਮੇਰੇ ਸਾਲੇ ਪਤਾ ਨਹੀਂ ਕਿਉਂ ਖਰਾਬ ਹੁੰਦੇ ਯਾਰ। ਬਾਕੀ ਪਤਾ ਨਹੀਂ ਯਾਰ ਕਿਆ ਪਾਇਆ ਵਾ ਹੈ ਰਾਣੀ ਚ। ਟਰਸਟ ਟੂ ਟੋਇਟਾ 2009 ਦੀ ਰੱਖੀ ਹੋਆ, ਜਿੰਨਾ ਚਲਾਣੇ ਯਾਰ ਸਵਾਦ ਏ ਆਈ ਜਾਂਦਾ ਬਾਬਿਓ, ਨਾ ਕੋਈ ਲੱਤ ਦਰਦ, ਨਾ ਕੋਈ ਲੱਕ ਦਰਦ ਹੈ, ਸਿਰਾ ਹੀ ਆ ਮਾਹੌਲ। ਬਾਕੀ ਟਰਸਟ ਟੂ ਟੋਇਟਾ ਯਾਰ। ਇਸ ਲੈ ਵੀ ਬਾਬਿਓ, ਚੱਲੇ ਅੱਜ ਗੁਰੂ ਘਰੇ ਹੈ। ਅੱਜ ਦਿਨ ਐਤਵਾਰ ਆ ਤੇ ਕਾਫੀ ਟਾਈਮ ਹੋ ਗਿਆ ਮੈਂ ਗੁਰੂ ਘਰ ਜਾਈ ਯਾਰ, ਇਹਨਾਂ ਤੋਂ ਬਿਨਾਂ ਕੱਖ ਨਹੀਂ ਹੈ ਨਾ, ਇਹਨਾਂ ਕਰਕੇ ਤੁਰੇ ਫਿਰਦੇ ਆ। ਤੇ ਆਪਣੇ ਸ਼ਹੀਦਾਂ ਸਿੰਘਾਂ ਦੀ ਜਗ੍ਹਾ ਹੈ ਬਾਬੇ ਦੀਪ ਸਿੰਘ ਦੀ, ਤੇ ਬਹੁਤ ਬਾਬੇ ਉਹ ਮੰਨੀ ਪਰਮੰਨੀ ਜਗ੍ਹਾ ਆ, ਸ਼ਹੀਦਾਂ ਦੀ ਜਗ੍ਹਾ ਤੁਹਾਨੂੰ ਪਤਾ ਹੀ ਆ। ਤੇ ਆਪਾਂ ਜਾਂਦੇ ਹੁੰਦੇ ਆ ਐਤਵਾਰ ਨੂੰ। ਤਾਂ ਅੱਜ ਮੈਂ ਤੇ ਆਪਣਾ ਸੋਨੂ ਚੰਦ ਬਾਈ ਹੈ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਬਿਓ।
ਸਤਿ ਸ੍ਰੀ ਅਕਾਲ ਬਾਬਿਓ।
ਤੇ ਚੱਲੇ ਹੁਣ ਬਾਬੇ ਦੀਪ ਸਿੰਘ ਦੇ, ਮੈਂ ਮੱਥਾ ਟੇਕ ਆਈਏ ਬਾਬਿਓ, ਇੱਥੇ ਸਕੂਨ ਮਿਲਦਾ ਪੂਰਾ ਬਾਬਿਓ ਜਾ ਕੇ।
ਸਹੀ ਗੱਲ ਆ, ਹੁਣ ਤਾਂ ਮਨੇ ਇੰਨਾ ਟਿਕਿਆ ਨਾ ਜਿੱਥੇ।
ਸਹੀ ਗੱਲ ਆ ਭਾਈ। ਲੈ ਵੇ ਮਿੱਤਰਾ, ਕਰੋ ਦਰਸ਼ਨ ਹੈ। ਧੰਨ ਧੰਨ ਬਾਬਾ ਦੀਪ ਸਿੰਘ ਜੀ ਹੈ। ਵਾਹਿਗੁਰੂ ਵਾਹਿਗੁਰੂ। ਦਰਸ਼ਨ ਕਰ ਲਈਏ ਹੁਣ, ਬਾਅਦ ਚੋਂ ਮਿਲਦੇ ਹਾਂ। ਵਾਹਿਗੁਰੂ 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 ਜੀ। ਕਰੋ ਦਰਸ਼ਨ ਬਾਬਿਓ ਹੈ, ਦਰਸ਼ਨ ਮੇਲਾ ਕਰ ਲਿਆ। ਲੈ ਵੇ ਮਿੱਤਰਾ, ਸੋਨੂ ਬਾਈ ਨੂੰ ਪਿੰਡ ਛੱਡ ਆਂਦਾ, ਮੱਥਾ ਟੇਕ ਆਏ ਹੈ। ਸੋਨੂ ਬਾਈ ਮੇਰੇ ਕੋਲੋਂ ਆ ਪੈ ਗਿਆ ਸੀਗਾ ਤੇ ਛੱਡ ਬਾਈ ਨੂੰ ਘਰੇ ਆਂਦਾ, ਮੱਥਾ ਟੇਕ ਆਂਦਾ ਯਾਰ, ਬੜਾ ਸਕੂਨ ਮਿਲਿਆ। ਜਾਇਆ ਕਰੋ ਮੇਰਾ ਭਰਾ ਇੱਕ ਦਿਨ ਨਾ ਟਾਈਮ ਕੱਢ ਕੇ, ਅੱਵਲ ਤਾਂ ਮੇਰੇ ਤੋਂ ਭਰਾ ਸਾਰੇ ਸਿਆਣੇ ਆ, ਜਾਂਦੇ ਹੋਣਗੇ। ਵੈਸੇ ਯਾਰ ਬੜਾ ਮਨ ਨੂੰ ਸਕੂਨ ਮਿਲਦਾ ਨਾ ਜਾ ਕੇ ਗੁਰੂ ਘਰੇ ਨਾ, ਫਰੈਸ਼ ਹੋ ਜਾਂਦਾ ਨਾ ਉਹ ਫੀਲ ਬਾਬੇ ਜੋ ਆਉਂਦੀ ਆ ਗੁਰੂ ਘਰ ਜਾ ਕੇ, ਇੱਕ ਵੱਖਰੀ ਫਰੈਗਨੈਂਸ ਆਉਂਦੀ ਹੈ ਨਾ, ਇੱਕ ਮਨ ਨੂੰ ਸਕੂਨ ਇਦਾਂ ਦਾ ਮਿਲਦਾ, ਆਪਾਂ ਬਿਆਨ ਨਹੀਂ ਕਰ ਸਕਦੇ ਨਾ ਉਹ ਸਕੂਨ ਦਾ ਜੋ ਗੁਰੂ ਘਰ ਜਾ ਕੇ ਆਉਂਦਾ। ਬਾਕੀ ਸਾਰੇ ਭਰਾ ਮੇਰੇ ਤੋਂ ਸਿਆਣੇ ਆ, ਗੁਰੂ ਘਰ ਯਾਰ ਜਾਇਆ ਕਰੋ। ਜਿਹੜੇ ਭਰਾ ਨਹੀਂ ਵੀ ਜਾਂਦੇ ਨਾ, ਇਹਨਾਂ ਤੋਂ ਬਿਨਾਂ ਕੱਖ ਨਹੀਂ, ਇਹਨਾਂ ਕਰਕੇ ਹੀ ਆ ਸਭ ਕੁਝ ਹੈ ਨਾ। धन दौलत पैसा माया गाड़ी सब इनकी बदौलत है। हम तंदुरुस्त ਤੁਰੇ ਫਿਰਤੇ हैं, सब कुछ इनकी बदौलत है। ਤੇ ਗੁਰੂ ਘਰ ਜਾਇਆ ਕਰੋ। ਜਿਹੜੇ ਜਿਹੜੇ ਭਰਾ ਜਾਂਦੇ ਆ ਮੈਨੂੰ ਦੱਸਿਓ ਹਨਾ ਕਮੈਂਟ ਕਰਕੇ। ਤੇ ਬਾਕੀ ਲਵ you ਆ ਭਰਾ, ਕੋਈ ਗਲਤੀ ਫਲਤੀ ਹੋਈ ਮਾਫ ਕਰਿਓ।